ਧੁੰਦ ਦੇ ਕਾਰਨ ਹਾਦਸਾ ਵਾਪਰਿਆ। ਦੱਸ ਦਈਏ ਕਿ ਮੋਰਿੰਡਾ ਕੁਰਾਲੀ ਰੋਡ ਤੇ ਇੱਕ ਸੜਕੀ ਹਾਦਸਾ ਵਾਪਰਿਆ, ਜਿਸ ਦੌਰਾਨ ਪੰਜ ਲੋਕ ਜ਼ਖਮੀ ਹੋ ਗਏ। ਦਰਅਸਲ ਮੋਰਿੰਡਾ ਕੁਰਾਲੀ ਰੋਡ ਤੇ ਇੱਕ ਪੁਲ ਨਿਰਮਾਣ ਅਧੀਨ ਚੱਲ ਰਿਹਾ ਸੀ ਅਤੇ ਇੱਕ ਟਰੱਕ ਤੇ ਕਾਰ ਦੀ ਟੱਕਰ ਹੋ ਗਈ। ਇਸ ਹਾਦਸੇ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਆ ਰਹੀ ALTO ਗੱਡੀ ਦੇ ਵਿੱਚ ਸਵਾਰ ਪੰਜ ਸਾਲਾਂ ਬੱਚੇ ਸਮੇਤ ਪੰਜ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰਾਹਗੀਰਾਂ ਨੇ ਇੱਕ ਦੂਜੇ ਦੀ ਮਦਦ ਦੇ ਨਾਲ ਕੁਰਾਲੀ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਤੁਸੀਂ ALTO ਦੀ ਹਾਲ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀ ਬੁਰੇ ਤਰੀਕੇ ਨਾਲ ਨੁਕਸਾਨੀ ਗਈ ਹੈ। ਹਾਦਸੇ ਦਾ ਕਾਰਨ ਪੁਲ ਦੇ ਨਜ਼ਦੀਕ ਲਾਈਟ ਨਾ ਹੋਣਾ ਅਤੇ ਸੰਘਣੀ ਧੁੰਦ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਉੱਥੇ ਮੌਜੂਦ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ALTO ਗੱਡੀ ਵਾਲਿਆਂ ਨੂੰ ਨਹੀਂ ਸੀ ਪਤਾ ਕਿ ਇੱਥੇ ਇਹ ਪੁਲ ਨਿਰਮਾਣ ਅਧੀਨ ਹੈ ਅਤੇ ਇਸ ਕਾਰਨ ਇਹ ਹਾਦਸਾ ਵਾਪਰਿਆ। ਮੌਕੇ ਦੇ ਉੱਤੇ ਰਾਹਗੀਰ ਵੀ ਮੌਜੂਦ ਸੀ ਅਤੇ ਟਰੱਕ ਚਾਲਕ ਵੀ ਉੱਥੇ ਹੀ ਮੌਜੂਦ ਸੀ ਤੇ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਐਕਸੀਡੈਂਟ ਹੋਏ ਨੂੰ ਤਕਰੀਬਨ ਵੀਹ ਮਿੰਟ ਹੋ ਗਏ ਸਰ।
ਅੱਛਾ ਜੀ।
ਗੱਡੀ ਡਰਾਈਵਰ ਸਾਈਡ ਆ ਰਹੀ ਸੀ ਤੇ ਉੱਧਰ ਜਿਹੜਾ ਪੁਲ ਆਪਣਾ ਬਣ ਰਿਹਾ ਕਾਲੀ ਰੋਡ ਤੇ, ਉੱਧਰੋਂ ਟਰੱਕ ਆ ਰਿਹਾ ਸੀ ਤੇ ਧੁੰਦ ਦੇ ਕਾਰਨ ਜਿਹੜਾ ਡਰਾਈਵਰਾਂ ਨੂੰ ਪਤਾ ਨਹੀਂ ਚੱਲਿਆ ਵੀ ਰਸਤਾ ਅੱਗੇ ਕਲੀਅਰ ਆ। ਉਹ ਰਸਤਾ ਕਲੀਅਰ ਹੋਣ ਦੇ ਨਾ ਬਾਵਜੂਦ ਤੇ ਟਰੱਕ ਉੱਪਰ ਹੀ ਆ ਗਿਆ, ਜਿਹਦੇ ਕਰਕੇ ਮੇਜਰ ਐਕਸੀਡੈਂਟ ਹੋਇਆ।
ਇਹ ਮੋੜ ਤੇ ਸੀ ਟਰੱਕ ਦਾ, ਮੋੜ ਤੇ ਆਪਣੀ ਰ- ਟਰੱਕ ਤਾਂ ਰਾਈਟ ਸਾਈਡ ਸੀ।
ਹਾਂ ਟਰੱਕ ਹਾਂ ਟਰੱਕ ਰਾਈਟ ਸਾਈਡ ਸੀ ਤੇ ਡਰਾਈਵਰ ਲੈਫਟ ਸਾਈਡ ਸੀ।
ਹਾਂ ਹਾਂ
ਕਾਫੀ ਮੇਜਰ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੀ ਪੰਜ ਸਾਲ ਦਾ ਤੇ ਇੱਕ ਲੜਕੀ ਸੀ ਛੇ ਸਾਲ ਦੀ ਔਰ ਦੋ ਲੇਡੀਜ਼ ਸੀ ਔਰ ਇੱਕ ਉਹਨਾਂ ਦਾ ਲੜਕਾ ਸੀ।
ਹਾਂ। ਤੇ ਹੁਣ ਕਿੱਥੇ ਇਸ ਟਾਈਮ ਜਿਹੜੇ ਉਹ?
ਇਸ ਟਾਈਮ ਉਹ ਕੁਰਾਲੀ ਹਸਪੀਟਲ ਸਰਕਾਰੀ ਚਲੇ ਗਏ ਆ।
ਕੌਣ ਲੈ ਕੇ ਗਏ ਉਹਨਾਂ ਨੂੰ?
ਉਹਨਾਂ ਨੂੰ ਕੋਈ ਹਾਂ, ਰਾਹਗੀਰ ਲੈ ਕੇ ਗਿਆ ਬੰਦਾ।
ਰਾਹਗੀਰ ਲੈ ਕੇ ਗਏ? ਕੋਈ ਐਂਬੂਲੈਂਸ ਵਗੈਰਾ ਕੋਈ ਨਹੀਂ?
ਐਂਬੂਲੈਂਸ ਕੋਈ ਨਹੀਂ ਆਈ। ਐਂਬੂਲੈਂਸ ਨੂੰ ਕਾਲ ਕੀਤੀ ਸੀ ਤੇ ਐਂਬੂਲੈਂਸ ਕੋਈ ਨਹੀਂ ਇੱਥੇ ਆਈ ਹੈਗੀ।
ਹਾਂ।
ਹਾਂਜੀ ਹਾਂਜੀ।
ਕਿੱਥੋਂ ਆਏ ਸੀ ਤੁਸੀਂ?
ਮੈਂ ਮੰਡੀ ਗੋਬਿੰਦਗੜ੍ਹ ਤੋਂ ਆਇਆ ਜੀ।
ਅੱਛਾ ਜੀ।
ਹਾਂ ਹਾਂਜੀ।
ਕਿੱਧਰੋਂ? ਮ- ਮੋਰਿੰਡੇ ਵੱਲੋਂ ਆਏ ਤੁਸੀਂ?
ਮੋਰਿੰਡੇ ਮੋਰਿੰਡਾ ਸਾਈਡ ਤੋਂ ਆ ਰਿਹਾ ਸੀਗਾ ਜੀ।
ਅੱਛਾ ਅੱਛਾ।
ਮੈਂ ਆਪਣੀ ਸਾਈਡ ਆ ਰਿਹਾ ਸੀ। ਆਹ ਬ੍ਰੇਕਾਂ ਦੇਖੋ ਜੀ ਕਿੱਥੇ ਲੱਗੀਆਂ ਜੀ। ਇਹ ਗੱਡੀ ਰੌਂਗ ਸਾਈਡ ਆ ਰਹੀ ਸੀ, ਆਹ ਦੇਖੋ ਇੱਥੇ।
ਹਾਂ ਜੀ। ਇਹ ਹਿਮਾਚਲ ਤੋਂ ਆਏ ਸੀ, ਇਹਨਾਂ ਨੂੰ ਨਹੀਂ ਪਤਾ ਲੱਗੇ ਪੁਲ ਦਾ ਪੁਲ ਦਾ ਪੁਲ ਦਾ ਕੰਮ ਹੋ ਰਿਹਾ ਹੈ।
ਹਾਂ, ਪਤਾ ਨਹੀਂ ਲੱਗਿਆ ਜੀ ਇਹਨਾਂ ਨੂੰ। ਹਾਂ, ਪੁਲ ਦਾ ਕੰਮ ਚੱਲ ਰਿਹਾ, ਇਹਨਾਂ ਨੂੰ ਪਤਾ ਨਹੀਂ ਲੱਗਿਆ ਜੀ। ਇਹ ਲਾਈਟ ਇੱਕ ਜਗਦੀ ਸੀ ਇਹਦੀ।
ਇੱਕ ਚੱਲਦੀ ਸੀ ਲਾਈਟ।
ਹਾਂਜੀ ਹਾਂਜੀ।
ਹਾਂ, ਇਹ ਕਈ ਕਾਰਨ ਆ ਸਾਡੇ ਜਿਹੜੇ ਐਕਸੀਡੈਂਟ ਦੇ ਵੀ ਲਾਈਟਾਂ ਖਰਾਬ ਹੋਣ ਜਾਂ ਡਿੱਪਰ ਵਗੈਰਾ ਨਹੀਂ ਚੱਲਣ ਕਾਰਨ ਵੀ ਇਹ ਜਿਹੜੇ ਐਕਸੀਡੈਂਟ ਜ਼ਿਆਦਾ ਹੋ ਰਹੇ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਗੱਡੀ ਦੀਆਂ ਬ੍ਰੇਕਾਂ ਕਿੱਥੇ ਲੱਗੀਆਂ ਜੀ, ਕਿੱਧਰਲੀ ਸਾਈਡ ਆ ਕੇ ਲੱਗੀ ਹੈ ਜੀ।